ਗੁਰੂ ਨਗਰੀ ਅੰਮ੍ਰਿਤਸਰ ਦੀਆਂ ਸੜਕਾਂ ਤੇ ਐਤਵਾਰ ਨੂੰ ਵੀ ਨਵੀਆਂ ਸਿਟੀ ਬੱਸਾਂ ਉਤਾਰ ਦਿੱਤੀਆਂ ਗਈਆਂ ਨੇ। ਅਨਿਲ ਜੋਸ਼ੀ ਨੇ ਇਹਨਾਂ ਨਵੀਆਂ ਬੱਸਾਂ ਨੂੰ ਹਰੀ ਝੰਡੀ ਦਿੱਤੀ। ਅਨਿਲ ਜੋਸ਼ੀ ਨੇ ਬੱਸਾਂ ਨੂੰ ਰਵਾਨਾ ਕਰਦੇ ਹੋਏ ਕਿਹਾ ਹੈ ਕਿ ਬੱਸ ਸੇਵਾ ਨਾਲ ਅੰਮ੍ਰਿਤਸਰ ਦੇ ਲੋਕ ਕਾਫੀ ਖੁਸ਼ ਨੇ ਅਤੇ ਇਹਨਾਂ ਬੱਸਾਂ ਨਾਲ ਅੰਮ੍ਰਿਤਸਰ ਦੀਆਂ ਨੌਜਵਾਨ ਕੁੜੀਆਂ ਵੀ ਸੁਰੱਖਿਅਤ ਮਹਿਸੂਸ ਕਰਨਗੀਆਂ। ਜਲੰਧਰ ਪੁਲਿਸ ਨੇ ਤਿੰਨ ਵੱਖ-ਵੱਖ ਮਾਮਲਿਆਂ 'ਚ ਪੰਜ ਨਸ਼ੇ ਦੇ ਸੌਦਾਗਰਾਂ ਨੂੰ ਗ੍ਰਿਫਤਾਰ ਕੀਤਾ ਹੈ। ਇਹਨਾਂ ਨਸ਼ੇ ਦੇ ਵਪਾਰੀਆਂ ਤੋਂ ਚਾਰ ਕਿਲੋ ਹੈਰੋਇਨ, ਚਾਲੀ ਲੱਖ ਰੁਪਏ ਦੀ ਨਕਦੀ ਅਤੇ ਤਿੰਨ ਕਾਰਾਂ ਬਰਾਮਦ ਹੋਈਆਂ ਨੇ। ਫੜੀਆਂ ਗਈਆਂ ਕਾਰਾਂ ਦੀ ਮਦਦ ਨਾਲ ਹੀ ਇਹ ਨਸ਼ੇ ਦੇ ਤਸਕਰ ਨਸ਼ਾ ਸਮੱਗਰੀ ਨੂੰ ਇੱਕ ਥਾਂ ਤੋਂ ਦੂਜੀ ਥਾਂ ਤੇ ਪਹੁੰਚਾਉਂਦੇ ਸਨ। ਪੁਲਿਸ ਨੂੰ ਇਹ ਸਫਲਤਾ ਗੁਪਤ ਸੂਚਨਾ ਦੇ ਆਧਾਰ ਤੇ ਮਿਲੀ ਹੈ। ਇਹਨਾਂ ਪੰਜ ਤਸਕਰਾਂ ਚੋਂ ਚਾਰ ਲੋਕ ਜਲੰਧਰ ਅਤੇ ਹੁਸ਼ਿਆਰਪੁਰ ਦੇ ਰਹਿਣ ਵਾਲੇ ਨੇ ਅਤੇ ਇੱਕ ਸੁਰਿੰਦਰ ਕੁਮਾਰ ਬਰੇਲੀ ਦਾ ਵਸਨੀਕ ਦੱਸਿਆ ਜਾ ਰਿਹਾ ਹੈ।
पुलिस प्रेशर होने के कारण यहाँ से ड्रग ले जाके ये बाहर मेट्रोपोलिस सिटी में सप्लाई करने की कोशिश कर रहे थे। तो ये मैं समझता हूँ कि यहाँ जो ड्रग का कारोबार चल रहा था उसके लिए बहुत बड़ी सफलता है, क्योंकि ये रियल टाइम सप्लायर थे। चार किलो हेरोइन, चालीस लाख रुपया जो इन्होंने नशा बेच के कमाया था, और तीन जो हैं वो कारें जो इनसे इम्पाउंड की गई हैं, और पांच ये लोग हैं।
ਪੰਜਾਬ 'ਚ ਇਨ੍ਹੀਂ ਦਿਨੀਂ ਝੋਨੇ ਦੀ ਬਿਜਾਈ ਨੂੰ ਲੈ ਕੇ ਮਜ਼ਦੂਰਾਂ ਦੀ ਕਾਫੀ ਗਿਣਤੀ ਬਾਹਰੀ ਰਾਜਾਂ ਤੋਂ ਆ ਰਹੀ ਹੈ। ਇਸ ਦਾ ਚੰਗਾ ਅਸਰ ਲੁਧਿਆਣਾ ਦੇ ਰੇਲਵੇ ਸਟੇਸ਼ਨ ਤੇ ਵੇਖਣ ਨੂੰ ਮਿਲਿਆ। ਯੂਪੀ ਬਿਹਾਰ ਤੋਂ ਆਉਣ ਵਾਲੀ ਗੱਡੀਆਂ 'ਚ ਕਾਫੀ ਭੀੜ ਵੇਖਣ ਨੂੰ ਮਿਲ ਰਹੀ ਹੈ। ਪਰ ਪੰਜਾਬ ਦੇ ਕਿਸਾਨਾਂ ਦਾ ਕਹਿਣਾ ਹੈ ਕਿ ਮਹਿੰਗਾਈ ਦੇ ਚਲਦਿਆਂ ਮਜ਼ਦੂਰ ਪਿਛਲੇ ਸਾਲ ਦੀ ਤੁਲਨਾ 'ਚ ਇਸ ਵਾਰ ਦਿਹਾੜੀ ਦੁੱਗਣੀ ਮੰਗ ਰਹੇ ਨੇ, ਜਿਸ ਨਾਲ ਕਿਸਾਨਾਂ ਨੂੰ ਮੁਨਾਫਾ ਘੱਟ ਹੋ ਰਿਹਾ ਹੈ।
ਪਿਛਲੀ ਵਾਰ ਸੀਗੀ ਪ੍ਰੋਬਲਮ, ਐਤਕੀ ਤਾਂ ਵੱਧ ਆ ਰਹੀ ਹੈ ਲੇਬਰ ਸਮਾਂ ਦੀ। ਖੰਨੇ ਜਾਂ ਲੁਧਿਆਣੇ ਉੱਥੋਂ ਜਾ ਕੇ ਫਿਰ ਯੂਪੀ ਬਿਹਾਰ ਤੋਂ ਆਉਂਦੀ ਹੈ ਲੇਬਰ, ਉੱਥੋਂ ਲੈਣੀ ਪੈਂਦੀ ਹੈ ਜੀ। ਮਹਿੰਗਾਈ ਤਾਂ ਜੀ ਅੱਗੇ ਨਾ ਉਹਨਾਂ ਨੇ ਰੇਟ ਚੱਕ ਤੇ ਲੇਬਰ ਨੇ, ਵੱਧ ਆ ਤਾਂ ਰਹੀ ਆ ਪਰ ਰੇਟ ਬਹੁਤ ਨੇ।
ਲੇਬਰ ਦੀ ਸਰ ਸਾਨੂੰ ਕੋਈ ਪ੍ਰੋਬਲਮ ਨਹੀਂ ਆ ਰਹੀ। ਇਹ ਸਟੇਸ਼ਨ 'ਤੇ ਉਤਰਦੇ, ਉੱਥੋਂ ਅਸੀਂ ਨਾ ਰੇਟ ਕਰਕੇ ਲੈ ਆਉਂਦੇ ਹਾਂ। ਇਹ ਯੂਪੀ ਬਿਹਾਰ ਤੋਂ ਬਹੁਤ ਵੱਡੀ ਤਾਦਾਦ 'ਚ ਆ ਰਿਹਾ।
ਲੇਬਰ ਦੀ ਕੋਈ ਇੰਨੀ ਦਿੱਕਤ ਨਹੀਂ ਹੈਗੀ। ਲੇਬਰ ਤਾਂ ਉੱਥੇ ਜਾਓ, ਬੰਦੇ ਲੈ ਆਓ ਲੁਧਿਆਣੇ ਜਾ ਕੇ, ਉਹਨਾਂ ਦਾ ਰੇਟ ਉੱਥੇ ਫਿਕਸ ਕਰ ਲਈਦਾ। ਮਹੀਨਾ ਸਵਾ ਮਹੀਨਾ ਦਾ ਕੰਮ ਹੁੰਦਾ ਸਾਰਾ ਉਰੇ ਸਾਡੇ ਕੋਲ, ਲਾਉਂਦੇ ਆ ਜੀਰੀ ਤੇ ਫਿਰ ਚਲੇ ਜਾਂਦੇ ਆ।